ਸਾਡਾ ਪੰਜਾਬ ਟੀਮ ਦੀਆਂ ਜਦੋਂ ਦੀਆਂ ਵੀਡੀਓ ਦੇਖ ਰਹੇ ਹਾਂ, ਉਦੋਂ ਦੀਆਂ ਵੀਡੀਓ ਜੋ ਚਲਾਕ ਹੋਣ ਦਾ ਰੋਲ ਆ, ਉਹ ਹਮੇਸ਼ਾ ਵਿੱਕੀ ਤੇ ਪ੍ਰੀਤ ਨੂੰ ਦਿੱਤਾ ਜਾਂਦਾ ਹੈ। ਹਰ ਕਿਸੇ ਪਾਸੇ ਵਿੱਚੋਂ ਜਿਵੇਂ ਕਿਸੇ ਨਾਲ ਲੜ ਲੜਾਈ ਝਗੜੇ ਵਾਲਾ ਹੋਵੇ, ਉਹ ਵੀ ਰੋਲ ਵਿੱਕੀ ਪ੍ਰੀਤ ਨੂੰ ਦਿੱਤਾ ਹੈ। ਹਰ ਨੈਗੇਟਿਵਿਟੀ ਵਾਲਾ ਰੋਲ ਹਮੇਸ਼ਾ ਪ੍ਰੀਤ ਤੇ ਵਿੱਕੀ ਨੂੰ ਦਿੱਤਾ ਜਾਂਦਾ ਵਾ। ਤੇ ਬਹੁਤ ਸਾਰੇ ਲੋਕਾਂ ਦੇ ਹਰ ਇੱਕ ਵੀਡੀਓ ਦੇ ਉੱਤੇ ਕਮੈਂਟ ਆ ਰਹੇ ਸੀਗੇ ਕਿ ਇਹ ਰੋਲ ਹਮੇਸ਼ਾ ਜਾਂ ਕੋਈ ਵਿਆਹ ਕਰਨ ਵਾਲਾ ਹੋਵੇ, ਕੋਈ ਹੈ ਨਾ ਰੋਲ ਕਰਨਾ ਹੋਵੇ, ਜਾਂ ਘਰੋਂ ਭੱਜਣ ਵਾਲਾ ਹੋਵੇ, ਜਿਵੇਂ ਉਹਨਾਂ ਦੀ ਹੁਣ ਮੱਤ ਤੇ ਪੜਦਾ ਵੀਡੀਓ ਚੱਲ ਰਹੀ ਹੈ। ਇਸ ਤੋਂ ਪਹਿਲਾਂ ਉਹਨਾਂ ਦੇ ਨਾਲ ਰਿਲੇਟਡ ਜਿਵੇਂ ਗਲਤੀ ਵੀਡੀਓ ਆਈ ਸੀਗੀ, ਬਹੁਤ ਸਾਰੀਆਂ ਵੀਡੀਓਜ਼ ਇੱਦਾਂ ਦੀਆਂ ਆਈਆਂ ਸੀਗੀਆਂ ਜਿਸ ਵਿੱਚ ਵਿੱਕੀ ਤੇ ਪ੍ਰੀਤ ਦਾ ਵਿਆਹ ਕੀਤਾ ਸੀਗਾ ਤੇ ਜਾਂ ਉਹੀ ਘਰੋਂ ਭੱਜਦੇ ਆ, ਤੇ ਲੋਕਾਂ ਨੇ ਹਰ ਇੱਕ ਵੀਡੀਓ ਦੇ ਥੱਲੇ ਬਹੁਤ ਕਮੈਂਟ ਕੀਤੇ ਸੀਗੇ, ਜਿਸ ਨੂੰ ਮੱਦੇਨਜ਼ਰ ਰੱਖਦੇ ਹੋਏ ਉਹ ਹਮੇਸ਼ਾ ਵਿੱਕੀ ਕੰਵਲਵੀਰ ਹੋਰੀ ਹਮੇਸ਼ਾ ਉਹ ਰੋਲ ਉਸ ਇਨਸਾਨ ਨੂੰ ਦਿੰਦੇ ਆ ਜਿਸ ਨੂੰ ਉਹ ਸੂਟ ਕਰਦਾ ਹੁੰਦਾ ਵਾ। ਹਮੇਸ਼ਾ ਵਿੱਕੀ ਪ੍ਰੀਤ ਨੂੰ ਇੱਦਾਂ ਦਾ ਰੋਲ ਦਿੱਤਾ ਜਾਂਦਾ ਕਿਉਂਕਿ ਉਹ ਉਹਨਾਂ 'ਤੇ ਰੋਲ ਫੱਬਦਾ ਵਾ। ਤੇ ਹਮੇਸ਼ਾ ਉਹ ਬਹੁਤ ਸਾਰੇ ਲੋਕ ਉਹਨਾਂ ਨੂੰ ਇਹ ਕਮੈਂਟ ਕਰਦੇ ਸੀਗੇ ਕਿ ਸੰਦੀਪ ਇੰਨੀ ਭੋਲੀ ਨਹੀਂ ਗੀ, ਤੁਸੀਂ ਹਰ ਇੱਕ ਵੀਡੀਓ ਦੇ ਵਿੱਚ ਉਸ ਨੂੰ ਸਿਆਣੀ ਹੋਣ ਦਾ ਰੋਲ ਹੀ ਦੇ ਦਿੰਦੇ ਆ, ਹਮੇਸ਼ਾ ਇੱਦਾਂ ਕਰ ਦਿੰਦੇ ਆ, ਜਾਂ ਹਮੇਸ਼ਾ ਵਿੱਕੀ ਪ੍ਰੀਤ ਨੂੰ ਹੀ ਤੁਸੀਂ ਮਾੜਾ ਰੋਲ, ਨੈਗੇਟਿਵਿਟੀ ਰੋਲ ਦਿੰਦੇ ਆ। ਇਸ ਕਰਕੇ ਉਹਨਾਂ ਨੇ ਇਸ ਚੰਡਾਲ ਨੂੰਹਾਂ ਜੋ ਵੀਡੀਓ ਚੱਲ ਰਹੀ ਹੈ ਉਹਨਾਂ ਦੀ, ਇਸ ਵਿੱਚ ਉਹਨਾਂ ਨੇ ਸੰਦੀਪ ਨੂੰ ਵੀ ਉੱਦਾਂ ਦਾ ਰੋਲ ਹੀ ਦਿੱਤਾ ਹੈ। ਤੇ ਹੁਣ ਲੋਕਾਂ ਦੇ ਕਮੈਂਟ ਪੜ੍ਹ ਕੇ ਦੇਖੋ ਤੁਸੀਂ, ਲੋਕ ਕਿੰਨੇ ਗਲਤ ਕਮੈਂਟ ਕਰ ਰਹੇ ਆ, ਸੰਦੀਪ ਇੱਦਾਂ, ਸੰਦੀਪ ਉੱਦਾਂ, ਸੰਦੀਪ ਇੱਦਾਂ। ਆਪਾਂ ਤੁਹਾਨੂੰ ਪਹਿਲਾਂ ਇਸ ਕਲੀਅਰ ਕਰ ਦਈਏ ਕਿ ਇਹ ਸਿਰਫ ਉਹ ਕਹਾਣੀ ਆ ਜੋ ਉਹਨਾਂ ਨੇ ਕ੍ਰੀਏਟ ਕੀਤੀ ਹੈ, ਜੋ ਅੱਜ ਦੇ ਲੋਕਾਂ ਦੀ ਕਹਾਣੀ ਹੈ, ਸੱਚੀ ਕਹਾਣੀ ਹੈ, ਜੋ ਅੱਜ ਦੀਆਂ ਨੂੰਹਾਂ ਆਪਣੀ ਸੱਸ ਸਹੁਰਾ ਦੇ ਨਾਲ ਕਰਦੀਆਂ, ਸੇਮ ਉੱਦਾਂ ਦੀ ਕਹਾਣੀ ਉਹਨਾਂ ਨੇ ਕ੍ਰੀਏਟ ਕੀਤੀ ਆ। ਬਸ ਫਰਕ ਸਿਰਫ ਇੰਨਾ ਹੈ ਕਿ ਉਸ ਵਿੱਚ ਸੰਦੀਪ ਨੇ ਨੈਗੇਟਿਵਿਟੀ ਦਿਖਾਈ ਆ, ਜੋ ਕਿ ਅੱਜ ਦੇ ਟਾਈਮ ਵਿੱਚ ਰੀਅਲ ਆ, ਅੱਜ ਦੇ ਟਾਈਮ ਵਿੱਚ ਜੋ ਨੂੰਹਾਂ ਕਰਦੀਆਂ ਵਾ। ਤੇ ਬਹੁਤ ਸਾਰੇ ਲੋਕ ਕੰਵਲਵੀਰ ਦੀ ਐਕਟਿੰਗ ਤੇ ਵੀ ਕਰ ਰਹੇ ਆ ਕਿ ਇੱਦਾਂ ਜੋਦਾਂ ਉਸ ਨੂੰ ਪਾਗਲ ਬਣਾ ਦਿੱਤਾ। ਇਹ ਰੋਲ ਹੈ, ਰੋਲ ਉਹ ਕੰਵਲਵੀਰ ਨੂੰ ਸੂਟ ਕੀਤਾ ਰੋਲ। ਹਾਲਾਂਕਿ ਪਹਿਲਾਂ ਇੱਦਾਂ ਕਦੇ ਰੋਲ ਨਹੀਂ ਕੀਤੇ ਕੰਵਲਵੀਰ ਨੇ, ਪਰ ਹੁਣ ਉਹਨਾਂ ਨੇ ਕੀਤੇ ਆ ਤੇ ਵੀਡੀਓ ਨੂੰ ਚਾਰ ਚੰਦ ਹੀ ਲੱਗ ਗਈ ਆ। ਇਹ ਵੀਡੀਓ ਦੇਖਣ ਦਾ ਮਜ਼ਾ ਵੀ ਫੇਰ ਆਂਦਾ ਕਿ ਜਦੋਂ ਕੰਵਲਵੀਰ ਇੱਦਾਂ ਹੁੰਦਾ ਕਿ ਕੰਵਲਵੀਰ ਬੋਲੇ ਨੈਗੇਟਿਵਿਟੀ। ਹੁਣ ਕੱਲ੍ਹ ਤੁਸੀਂ ਵੀਡੀਓ ਵੇਖੀ ਹੈਗੀ ਤੇ ਉਸ ਵਿੱਚ ਚੰਡਾਲ ਨੂੰਹਾਂ ਦੇ ਵਿੱਚ ਕੰਵਲਵੀਰ ਦੀ ਐਕਟਿੰਗ ਕਿੰਨੀ ਬਾਕਮਾਲ ਸੀਗੀ, ਤੇ ਉਸ ਤੋਂ ਉੱਪਰ ਸੰਦੀਪ ਦੀ ਸੰਦੀਪ ਦੀ ਕਿੰਨੀ ਬਾਕਮਾਲ ਸੀ। ਤੇ ਬਹੁਤ ਸਾਰੇ ਲੋਕ ਉਸ ਨੂੰ ਗਲਤ ਕਹਿ ਰਹੇ ਆ ਕਿ ਸੰਦੀਪ ਨੂੰ ਨਹੀਂ ਮਾਰਨਾ ਚਾਹੀਦਾ ਸੀ ਕੰਵਲ ਨੂੰ। ਉਹ ਇੱਕ ਵੀਡੀਓ ਆ ਜਸਟ, ਉਹ ਵੀਡੀਓ ਨੂੰ ਤੁਸੀਂ ਸਿਰਫ ਇੰਜੋਏ ਕਰਿਆ ਕਰੋ। ਆਪਣੇ ਕਹਿਣ ਤੇ ਹੀ ਉਹਨਾਂ ਨੇ ਇਸ ਵਾਰ ਸੰਦੀਪ ਨੂੰ ਨੈਗੇਟਿਵਿਟੀ ਰੋਲ ਕਰਨ ਨੂੰ ਦਿੱਤਾ ਵਾ, ਹੋਰ ਉੱਦਾਂ ਦੀ ਕੋਈ ਗੱਲ ਨਹੀਂ ਗੀ। ਜਦੋਂ ਆਪਾਂ ਕਹੀ ਜਾਂਦੇ ਹਾਂ ਉਹਨਾਂ ਨੂੰ ਕਿ ਹਮੇਸ਼ਾ ਪ੍ਰੀਤ ਨੂੰ ਦਿੱਤਾ ਜਾਂਦਾ ਰੋਲ, ਪ੍ਰੀਤ ਨੂੰ ਦਿੱਤਾ ਜਾਂਦਾ ਵਾ ਰੋਲ ਇੱਦਾਂ ਦਾ, ਸੰਦੀਪ ਨੂੰ ਕਿਉਂ ਨਹੀਂ ਦਿੰਦੇ ਗੇ? ਤੇ ਹੁਣ ਇਸ ਵਾਰ ਉਹਨਾਂ ਨੇ ਸੰਦੀਪ ਨੂੰ ਦੇ ਦਿੱਤਾ ਤੇ ਹੁਣ ਲੋਕ ਤਾਂ ਵੀ ਨਹੀਂ ਛੱਡਦੇ। ਚੰਡਾਲ ਜੋ ਨੋਹਾਂ ਦੀ ਵੀਡੀਓ ਚੱਲ ਰਹੀ ਆ, ਬਹੁਤ ਸੋਹਣੀ ਚੱਲ ਰਹੀ ਆ ਤੇ ਬਹੁਤ ਸਾਰੇ ਲੋਕ ਇੰਜੋਏ ਵੀ ਕਰ ਰਹੇ ਆ, ਪਰ ਜਿਨ੍ਹਾਂ ਨੂੰ ਨਹੀਂ ਪਸੰਦ ਆ ਰਹੀ, ਉਹ ਹੀ ਇਦਾਂ ਦੇ ਕਮੈਂਟ ਕਰ ਰਹੇ ਆ। ਪਰ ਆਪਾਂ ਨੂੰ ਇਦਾਂ ਕਮੈਂਟ ਨਹੀਂ ਕਰਨੇ ਚਾਹੀਦੇ, ਕਿਉਂਕਿ ਉਹ ਆਪਾਂ ਉਹਨਾਂ ਦੀ ਪਰਸਨਲ ਤੇ ਨਾਲ ਲੈ ਕੇ ਜਾਓ, ਸਿਰਫ ਉਹ ਰੋਲ ਅਦਾ ਕਰਦੇ ਆ। ਹਾਲਾਂਕਿ ਇਦਾਂ ਦਾ ਪਰਿਵਾਰ ਉਹ ਬਿਲਕੁਲ ਵੀ ਨਹੀਂ ਆ, ਪਰ ਅੱਜ ਦੇ ਸਮੇਂ ਦੀ ਸੱਚਾਈ ਉਹ ਪਰਿਵਾਰ ਆਪਣੇ ਸਾਹਮਣੇ ਦਿਖਾ ਰਿਹਾ ਵਾ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਚੈਨਲ ਤੇ ਪਹਿਲੀ ਵਾਰ ਆਏ ਤਾਂ ਜਰੂਰ ਸਬਸਕ੍ਰਾਈਬ ਕਰਿਓ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ।